ਨਹੀਂ ਬਣਿਆ ਜੇ ਇਨਸਾਨ ਨਹੀਂ ਹੈ। ਬੰਦਿਆਂ ਨਾਲ ਤਾਂ ਦੁਨੀਆ ਭਰੀ ਫਿਰਦੀ, ਇਨਸਾਨ ਬਹੁਤ ਘੱਟ ਮਿਲਣਗੇ ਤੁਹਾਨੂੰ। ਇਹ ਸਾਰੇ ਇਨਸਾਨ ਨਹੀਂ ਅਸੀਂ ਤੁਸੀਂ। ਬੰਦਾ ਭਾਵੇਂ ਸਭ ਕੁਝ ਬਣਿਆ ਬਣਿਆ ਪਰ ਇਨਸਾਨ ਨਹੀਂ ਹੈ। ਉਹ ਕਾਹਦਾ ਹੈ ਧਰਮੀ ਬੰਦਾ ਜਿਹਦਾ ਧਰਮ ਇਮਾਨ ਨਹੀਂ ਹੈ? ਉਹ ਕਾਹਦਾ ਹੈ ਧਰਮੀ ਬੰਦਾ ਜਿਸਦਾ ਧਰਮ ਇਮਾਨ ਨਹੀਂ ਹੈ? ਉਹ ਸਭ ਨੇ ਇੱਕ ਦਿਨ ਤੁਰ ਜਾਣਾ ਹੈ, ਉਹ ਦੱਸੋ ਕਿਹੜਾ ਮਹਿਮਾਨ ਨਹੀਂ ਹੈ? ਸਭ ਨੇ ਇੱਕ ਦਿਨ ਤੁਰ ਜਾਣਾ ਹੈ, ਦੱਸੋ ਕਿਹੜਾ ਮਹਿਮਾਨ ਨਹੀਂ ਹੈ? ਕਲਯੁਗ ਦੇ ਇਸ ਯੁੱਗ ਦੇ ਅੰਦਰ ਉਹ ਕਿਹੜਾ ਹੈ ਜੋ ਪਰੇਸ਼ਾਨ ਨਹੀਂ ਹੈ? ਕਲਯੁਗ ਦੇ ਇਸ ਯੁੱਗ ਦੇ ਅੰਦਰ ਉਹ ਕਿਹੜਾ ਹੈ ਜੋ ਪਰੇਸ਼ਾਨ ਨਹੀਂ ਹੈ? ਇਹ ਸਭ ਪੱਕੇ ਡੇਰੇ ਲਾਈ ਬੈਠੇ ਨੇ, ਉਹ ਕੌਣ ਦੱਸੋ ਮਹਿਮਾਨ ਨਹੀਂ ਹੈ? ਇੱਥੇ ਪੱਕੇ ਡੇਰੇ ਲਾਈ ਬੈਠੇ ਨੇ, ਉਹ ਦੱਸੋ ਕੌਣ ਮਹਿਮਾਨ ਨਹੀਂ ਹੈ? ਔਰਤ ਦਾ ਸਤਿਕਾਰ ਕਰੋ ਜੀ, ਫਰਜ਼ ਸਮਝ ਕੇ ਪਿਆਰ ਕਰੋ ਜੀ। ਭੈਣੋ, ਤੁਸੀਂ ਤਾੜੀ ਮਾਰਦੇ ਬਾਅਦ ਚ ਸਾਨੂੰ। ਔਰਤ ਦਾ ਸਭ ਸਤਿਕਾਰ ਕਰੋ ਜੀ, ਫਰਜ਼ ਸਮਝ ਕੇ ਪਿਆਰ ਕਰੋ ਜੀ। ਪੰਨੂ, ਉਹ ਘਰ ਵੀ ਘਰ ਨਹੀਂ ਹੁੰਦਾ ਜਿੱਥੇ ਔਰਤ ਦਾ ਸਨਮਾਨ ਨਹੀਂ ਹੈ। ਔਰਤ ਦਾ ਸਨਮਾਨ ਨਹੀਂ ਹੈ। ਬੰਦਾ ਭਾਵੇਂ ਸਭ ਕੁਝ ਬਣਿਆ ਬਣਿਆ ਪਰ ਇਨਸਾਨ ਨਹੀਂ ਹੈ। ਬੰਦਾ ਭਾਵੇਂ ਸਭ ਕੁਝ ਬਣਿਆ ਬਣਿਆ ਪਰ ਇਨਸਾਨ ਨਹੀਂ ਹੈ। ਉਹ ਕਾਹਦਾ ਹੈ ਧਰਮੀ ਬੰਦਾ ਜਿਸ ਦਾ ਧਰਮ ਇਮਾਨ ਨਹੀਂ ਹੈ? Thank you.